ਹਾਂਜੀ ਬਾਈ, ਅੱਜ ਕੱਲ ਜਿਹੜਾ ਪੰਜਾਬ ਦੇ ਵਿੱਚ ਆਪਣੇ ਫੁੱਲ ਗੋਭੀ ਦੇ ਰੇਟ ਬਹੁਤ ਹੀ ਜ਼ਿਆਦਾ ਘੱਟ ਹੋ ਚੁੱਕੇ ਆ, ਵਿਕਦੀ ਨਹੀਂ ਗੋਭੀ, ਲੋਕ ਵਾਹੀ ਵੀ ਜਾਂਦੇ ਆ। ਪਰ ਤੁਹਾਨੂੰ ਮਿਲਾਉਣੇ ਆ ਅੱਜ ਇੱਕ ਅਜਿਹੇ ਮਿਹਨਤੀ ਕਿਸਾਨ ਨੂੰ ਜਿਹਨੂੰ ਰੇਟ ਘਟਣ ਨਾਲ ਕੋਈ ਟੈਨਸ਼ਨ ਨਹੀਂ। ਬਾਈ ਕਹਿੰਦਾ ਭਾਵੇਂ 1 ਰੁਪਈਆ ਹੋ ਜੇ, ਭਾਵੇਂ 2 ਰੁਪਈਏ ਹੋ ਜੇ, ਮੈਨੂੰ ਕੋਈ ਟੈਨਸ਼ਨ ਨਹੀਂ। ਗੋਭੀ ਦੇਖ ਲਓ ਪਹਿਲਾਂ ਤਾਂ, ਪੂਰੀ ਟੌਪ ਦੀ ਗੋਭੀ ਆ ਬਾਈ, ਗੁੰਦਵਾ ਫੁੱਲ ਆ, ਠੀਕ ਆ ਜੀ। ਤੇ ਬਾਈ ਨਾਲ ਗੱਲਬਾਤ ਕਰਾਉਣੇ ਆ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ, ਕੀ ਨਾਮ ਆਪਣਾ, ਕਿਹੜਾ ਪਿੰਡ ਆ ਜੀ?
ਕੁਲਵਿੰਦਰ ਸਿੰਘ ਜੀ, ਕੋਟਲੀ ਅਬਲੂ ਪਿੰਡ ਆਪਣਾ।
ਬਾਈ, ਰੋਈ ਜਾਂਦੇ ਆ ਕਿਸਾਨ ਆਪਣੇ ਸਬਜ਼ੀਆਂ ਵਾਲੇ ਵੀ ਗਾਜਰ ਦਾ ਰੇਟ ਘਟ ਗਿਆ, ਗੋਭੀ ਦਾ ਰੇਟ ਘਟ ਗਿਆ, ਤੁਸੀਂ ਕਹਿੰਦੇ ਹੋ ਸਾਨੂੰ ਕੋਈ ਟੈਨਸ਼ਨ ਨਹੀਂ, ਕੀ ਕਰਨੇ ਦਾ?
ਹਾਂਜੀ। ਸਾਡੀ ਆਪਣਾ ਇਹ ਆਰਗੈਨਿਕ ਹੈ ਜੀ ਸਾਰੀ। ਆਰਗੈਨਿਕ ਚੀਜ਼ ਨੂੰ ਪਿੰਡਾਂ ਵਾਲੇ ਤਾਂ ਲੈਂਦੇ ਨਹੀਂ, ਕਹਿ ਦਿੰਦੇ ਇਹ ਕਿਹੜੀ ਚੀਜ਼ ਆ ਜਾਂ ਕਿਵੇਂ ਆ।
ਹਾਂਜੀ।
ਹਰੀ ਗੋਭੀ ਵੀ ਆਪਣੀ ਸ਼ਹਿਰ ਹਾਂ, ਬਰੋਕਲੀ।
ਬਰੋਕਲੀ ਜਿਹੜੀ? ਹਾਂਜੀ।
ਸ਼ਹਿਰ ਲਿਜਾ ਕੇ ਵੇਚਦੇ ਹਾਂ ਅਸੀਂ ਉੱਥੇ। ਸੇਠਾਂ ਨੂੰ ਜਦੋਂ ਦੱਸਦੇ ਹਾਂ ਭਾਈ ਆਹ ਚੀਜ਼ ਆ ਸਾਡੇ ਕੋਲੇ, ਉਹ ਕਹਿੰਦੇ ਵੀ ਚੀਜ਼ ਕੁਆਲਿਟੀ ਹੋਣੀ ਚਾਹੀਦੀ, ਪੈਸੇ ਜਿੰਨੇ ਮਰਜ਼ੀ ਲੈ ਲਿਓ।
ਅੱਛਾ।
20 ਰੁਪਏ ਕਿਲੋ ਵੇਚ ਕੇ ਆਂਦੀ ਚਿੱਟੀ ਗੋਭੀ, 60 ਰੁਪਏ ਉਹ ਬਰੋਕਲੀ ਵੇਚੀ।
ਫੁੱਲ ਗੋਭੀ 20 ਰੁਪਏ ਕਿਲੋ ਤੇ ਬਰੋਕਲੀ 60 ਰੁਪਏ।
ਹਾਂਜੀ।
ਵੇਚਦੇ ਤੁਸੀਂ ਆਪ ਹੋ?
ਆਪ।
ਸਿੱਧੀ ਗਾਹਕ ਨੂੰ।
30 ਰੁਪਏ ਕਾਲੀ ਗਾਜਰ।
ਕਾਲੀ ਗਾਜਰ 30 ਰੁਪਏ।
ਹਾਂਜੀ।
ਤੇ ਬਈ ਇਹ ਆਰਗੈਨਿਕ ਹੀ ਹੈ ਪੱਕੀ, ਕੋਈ ਰੇਹ ਸਪਰੇ ਨਹੀਂ ਪਾਈ ਇਹਦੇ 'ਚ?
ਕੋਈ ਇਹ ਤੇ ਪਾਥੀਆਂ ਵਾਲਾ ਪਾਣੀ ਛਿੜਕਿਆ ਜਾਂ ਲੱਸੀ ਦਾ ਛਿੜਕਿਆ।
ਤੇ ਯਕੀਨ ਕਿਵੇਂ ਕਰਦੇ ਆ ਲੋਕ?
ਲੋਕ ਕਰਦੇ ਯਕੀਨ ਜਦੋਂ ਇਹਨੂੰ ਖਾ ਕੇ ਟੈਸਟ ਕਰਕੇ ਵੇਂਹਦੇ ਆ ਵੀ ਹਾਂ ਵਾਕਈ ਚੀਜ਼ ਹੈਗੀ ਹੈ।
ਅੱਛਾ, ਕੀ ਫਰਕ ਹੁੰਦਾ ਬਈ ਖਾਣ 'ਚ?
ਖਾਣ ਦੇ ਵਿੱਚ ਮਿਠਾਸ ਹੈ ਜੀ, ਇਹ 'ਚ ਕੋਈ ਇਹਦੇ ਨਾਲ ਕਈਆਂ ਦਾ ਹੁੰਦਾ ਵੀ ਕਈਆਂ ਦਾ ਤਾਂ ਉਹ ਆਪਣਾ ਤੇਜ਼ਾਬ ਬਣ ਗਿਆ ਜਾਂ ਬਲੱਡ ਵੱਧ ਗਿਆ ਜਾਂ ਕੁਛ ਹੋ ਗਿਆ।
ਤੇਜ਼ਾਬ
ਇਹ ਤੂੰ ਖਾਏਂਗਾ, ਤੈਨੂੰ ਜਿਵੇਂ ਜਿਵੇਂ ਖਾਏਂਗਾ ਤੈਨੂੰ ਸਵਾਦ ਲੱਗੂਗੀ, ਰੋਟੀ ਵੱਧ ਖਾ ਜਾਏਂਗਾ ਇੱਕ ਨਾਲ।
ਅੱਛਾ।
ਆਹ ਚੀਜ਼ ਹੈ।
ਤੇ ਬਹੁਤ ਕਿਸਾਨ ਬਈ ਵੀਡੀਓ ਵੇਖ ਕੇ ਇਹ ਵੀ ਕਹਿਣਗੇ ਵੀ ਬਾਈ ਕਿੰਨੀ ਕੁ ਵੇਚ ਲੂਗਾ, ਜਿਨ੍ਹਾਂ ਕੋਲੇ ਜ਼ਿਆਦੇ ਜਗ੍ਹਾ ਲੱਗੀ ਆ ਉਹ ਕੀ ਕਰਨ, ਵੀ ਸਾਰੀ ਆਪ ਕਿੰਨੀ ਕੁ ਵੇਚ ਲਾਂਗੇ, ਮੰਡੀ 'ਚ ਲਿਜਾਣੀ ਪੈਂਦੀ ਆ।
ਮੰਡੀ ਲਿਜਾਣੀ ਪੈਂਦੀ ਆ, ਆਪਾਂ ਹਿਸਾਬ ਨਾਲ ਲਾਈ ਆ, ਹੌਲੀ ਹੌਲੀ ਜਦੋਂ ਗਾਹਕ ਬਣੂਗਾ ਆਪਾਂ ਵੀ ਵੱਧ ਲਾਇਆ ਕਰਾਂਗੇ।
ਅੱਛਾ।
ਹੁਣ ਪਿਛਲੀ ਵਾਰ ਇੱਕ ਕਨਾਲ ਪਨੀਰੀ ਦੀ ਲਾਈ ਸੀ। ਆਪਣੀ ਐਂਡ ਤੀਕਰ ਖੜੀ ਰਹੀ ਹੈ ਫਰਵਰੀ ਤੀਕਰ।
ਅੱਛਾ।
ਤੇ ਕਨਾਲ ਗੰਢੇ ਲਾਏ ਸੀਗੇ। ਤੇ ਉਹ ਗੰਢਿਆਂ ਦੀ ਕੁਆਲਿਟੀ ਵੇਖੀ, ਜਿਵੇਂ ਜਿਵੇਂ ਲੋਕਾਂ ਦਾ ਪਿਆਰ ਵਧਿਆ ਤੇ ਐਤਕੀ ਤਾਂ 15 ਦਿਨ ਹੋ ਗਏ ਆਪਣੀ ਪਨੀਰੀ
ਆਹ ਵੇਖ ਲਓ ਬਈ, ਪਨੀਰੀ ਇਹਨਾਂ ਦੀ ਸਾਰੀ ਖਤਮ ਹੋ ਗਈ ਸੀ। ਇੱਕ ਹੋਰ ਗੱਲ ਦੱਸ ਦਈਏ, ਜਿਹੜੀ ਇਹ ਬਾਈ ਨੇ ਸਬਜ਼ੀ ਲਾਈ ਆ, ਇਹ ਵੀ ਆਪਦੀ ਪਨੀਰੀ ਦੀ ਵਰਤੋਂ ਕੀਤੀ ਆ ਹਨਾ, ਪਨੀਰੀ ਵਧ ਗਈ ਸੀ।
ਹਾਂਜੀ, ਪਨੀਰੀ ਵਧੀ ਲਾਈ ਆ।
ਨਹੀਂ, ਇਹ ਸਿੱਟਣੀ ਪੈਣੀ ਸੀ ਵੱਢ ਕੇ ਜਾਂ ਹਨਾ, ਇਹ ਵੀ ਤੁਸੀਂ ਆਪਦੀ ਕੰਮ ਲੈ ਲਈ ਪਨੀਰੀ।
ਹਾਂ। ਵਧੀ ਪਨੀਰੀ, ਇੱਥੇ ਪੱਠਿਆਂ ਵਾਲਾ ਥਾਂ ਸੀ, ਜਵਾਰ ਵਾਲਾ, ਇੱਥੇ ਲਾਤੀ।
ਅੱਛਾ।
ਰੂੜੀ ਰਾੜੀ ਪਈ ਸੀਗੀ ਬਸ, ਬਾਕੀ ਇਹ ਤੇ ਦੋ ਸਪਰੇਆਂ ਖਲ ਵਾਲੇ ਪਾਣੀ ਦੀਆਂ ਕਰਤੀਆਂ, ਪਾਥਿਆਂ ਵਾਲੇ ਪਾਣੀ ਦੀਆਂ ਕਰਤੀਆਂ।
ਹਾਂਜੀ।
ਅਸੀਂ ਕਿਹਾ ਵੀ ਚੱਲ ਆਪਾਂ ਨੂੰ ਕੀ, ਆਪਾਂ ਆਪਦਾ ਥਾਂ ਆਪਦੀ ਪਨੀਰੀ ਆ, ਲਾ ਲੈਨੇ ਆ।
ਅੱਛਾ।
ਜਿੰਨੀ ਹੋ ਗਈ ਕੋ ਖਾ ਲਾਂਗੇ, ਕੋ ਜੀ ਵਿਕੀ ਵੇਚ ਲਾਂਗੇ।
ਹੁਣ ਫਿਰ ਵਿਕ ਜਾਂਦੀ ਹੈ ਵਧੀਆ?
ਵਿਕ ਜਾਂਦੀ ਵਧੀਆ।
ਕਿੰਨੇ ਦਿਨਾਂ ਤੋਂ ਜਾਂਦੇ ਹੋ ਬਈ ਸ਼ਹਿਰ?
ਤੀਜੇ ਚੌਥੇ ਦਿਨ ਜਾਈਦਾ ਜੀ।
ਕਿਹੜੇ ਸ਼ਹਿਰ 'ਚ ਜਾਂਦੇ ਹੋ ਜ਼ਿਆਦੇ?
ਜੈਤੋ ਜਾਂਦੇ ਜੀ।
ਜੈਤੋ ਹੀ ਜਾਂਦੇ ਹੋ, ਜਿੱਥੇ ਤੁਹਾਡੇ ਆੜ੍ਹਤੀ ਜਾਂ ਸੇਠ ਹੈਗੇ ਆ ਨਾ?
ਪਹਿਲਾਂ ਆੜ੍ਹਤੀਏ ਸੇਠ ਨੂੰ ਖਵਾਉਂਦੇ ਰਹੇ ਆ, ਮੂਲੀਆਂ ਮਾਲੀਆਂ ਵੀ ਆਪਣੇ ਆਰਗੈਨਿਕ ਸੀਗੀਆਂ।
ਅੱਛਾ।
ਪਿਆਜ਼ ਲਾਇਆ ਹੋਇਆ ਸੀ।
ਆਜੋ ਦਿਖਾ ਦਈਏ ਬਈ ਬਾਕੀ ਸਬਜ਼ੀ ਵੀ ਹਨਾ। ਬਈ ਸਾਰੀ ਸਬਜ਼ੀ ਬਾਈ ਨੇ ਆਰਗੈਨਿਕ ਲਾਈ ਆ ਹਨਾ, ਤੁਸੀਂ ਦੇਖ ਲਓ। ਆਹ ਬਾਈ ਕੀ ਚੀਜ਼ ਹੈ ਯਾਰ, ਆਹ ਦੇਖੀ ਪਹਿਲੀ ਵਾਰੀ ਆ ਹੈ।
ਇਹ ਬਹੁਤ ਲੋਕਾਂ ਨੂੰ ਪਤਾ ਨਹੀਂ ਹੋਣੀ ਬਈ, ਹਨਾ? ਆਹ ਦੇਖੋ ਤੁਸੀਂ, ਕੀ ਚੀਜ਼ ਆ ਬਈ ਇਹ?
ਗੰਢ ਗੋਭੀ।
ਇਹ ਆ ਗੰਢ ਗੋਭੀ। ਇੱਕ ਹੁੰਦੀ ਹੈ ਫੁੱਲ, ਇੱਕ ਹੁੰਦੀ ਹੈ ਬੰਦ, ਇਹ ਗੰਢ ਆ ਗਈ।
ਹਾਂਜੀ।
ਇਹ ਬਈ ਕਿਹੋ ਜਿਹੀ ਹੁੰਦੀ ਹੈ, ਕਿਵੇਂ ਇਹਦੀ ਵਰਤੋਂ ਕਿਵੇਂ ਹੁੰਦੀ ਹੈ ਇਹਦੀ?
ਇਹ ਕੱਦੂਕਸ ਕਰਕੇ ਬਣਾਉਣੇ ਆ ਇਹਦੀ, ਉਹਦੇ ਨਾਲ।
ਅੱਛਾ।
ਜਿਵੇਂ ਆਪਣਾ ਆਹ ਸਬਜ਼ੀ ਬਣਦੀ ਆ।
ਸ਼ਲਗਮ ਵਾਂਗੂ ਵੀ ਬਣਾ ਸਕਦੇ ਆ?
ਹਾਂ, ਸ਼ਲਗਮ ਵੀ ਬਣਦੀ।
ਵਧੀਆ ਸਵਾਦ ਬਣਦੀ ਆ?
ਹਾਂਜੀ, ਹਾਂਜੀ।
ਹੋਰ ਬਈ ਕੀ ਕੀ ਲਾਇਆ, ਦਿਖਾਓਗੇ ਤੁਸੀਂ ਇੱਥੇ ਖੇਤ ਚ ਆਪਦੇ?
ਹਾਂਜੀ, ਆਹ ਹਰਾ ਪਿਆਜ਼ ਖੜਾ ਆਪਣਾ।
ਆਹ ਲਓ ਦੇਖੋ, ਆਹ ਬਈ ਬਰੋਕਲੀ, ਜਿਹੜੀ ਪੜ੍ਹੇ ਲਿਖੇ ਮੁੰਡੇ ਖਾਂਦੇ ਆ, ਬਰਗਰਾਂ 'ਚ, ਸਲਾਦਾਂ 'ਚ, ਸੈਲਡ 'ਚ ਖਾਂਦੇ ਆ, ਹਨਾ, ਬਰੋਕਲੀ।
ਹਾਂਜੀ।
ਤੇ ਇਹ ਬਹੁਤ ਘੱਟ ਆਪਣੇ ਪੰਜਾਬ ਦੇ ਲੋਕ, ਪਿੰਡਾਂ ਵਾਲੇ ਬਹੁਤ ਘੱਟ ਖਾਂਦੇ ਆ, ਹਨਾ ਬਈ?
ਪਿੰਡਾਂ ਵਾਲੇ ਤਾਂ ਕਹਿੰਦੇ ਯਾਰ ਇਹ ਕੀ ਆ ਹਰੀ ਜਿਹੀ, ਇਹਦਾ ਕੀ ਖਾਣਾ ਕਰ।
ਤੇ ਕਾਲੀ ਗਾਜਰ ਵੀ ਨਹੀਂ ਖਾਂਦੇ ਆਪਣੇ ਬੰਦੇ?
ਕਾਲੀ ਗਾਜਰ ਵੀ ਨਹੀਂ ਖਾਂਦੇ।
ਦਿਖਾਇਓ ਪੱਟ ਕੇ। ਆਹ ਬਾਈ ਦੀ ਕਾਲੀ ਗਾਜਰ ਆ, ਇੱਕ ਤਾਂ ਹੁੰਦੀ ਹੈ ਬਈ ਲਾਲ ਗਾਜਰ, ਪਰ ਇਹ ਆ ਕਾਲੀ ਗਾਜਰ, ਜਿਹੜੀ ਬਾਈ ਦੱਸਦਾ ਵੀ ਇਹ ਵੀ ਅਸੀਂ ਆਪ ਵੇਚਦੇ ਆ। ਇਹ ਕੀ ਰੇਟ ਵਿਕਦੀ ਹੈ ਜੀ?
ਇਹ 30 ਰੁਪਏ ਕਿਲੋ ਜੀ।
ਲਓ ਜੀ, ਕਾਲੀ ਗਾਜਰ ਆ ਬਈ ਇਹ ਸਾਰੀ।
ਮੈਂ ਤਾਂ ਚਮਤਕਾਰ ਦਿਖਾਇਆ।
ਆਹ ਦੇਖੋ।
ਗੱਪ ਵਾਲੀ ਗੱਲ ਐ। ਮੈਨੂੰ ਖੰਘ ਲੱਗੀ ਸੀਗੀ। ਅੱਛਾ। ਮੈਂ 4 ਦਿਨ ਐਂ ਖਾਂਦਾ ਰਿਹਾ, ਤੁਰਿਆ ਫਿਰਦਾ, ਖਾ ਲੈਂਦਾ, ਇੱਕ ਅੱਧਾ ਅਮਰੂਦ ਖਾ ਲਿਆ, ਗਾਜਰ ਖਾ ਲਈ।
ਅੱਛਾ।
ਚੌਥੇ ਦਿਨ ਮੈਨੂੰ ਖੰਘਾਰ ਆਉਣੋਂ ਹੀ ਹਟ ਗਏ। ਚੌਥੇ ਪੰਜਵੇਂ ਦਿਨ ਨੂੰ ਖੰਘ ਹਟ ਗਈ, ਕੋਈ ਮੈਡੀਸਨ ਨਹੀਂ ਲਈ, ਕੁਛ ਨਹੀਂ ਲਈ।
ਕਾਲੀ ਗਾਜਰ ਨਹੀਂ?
ਕਾਲੀ ਗਾਜਰ ਖਾ ਲਿਆ, ਅਮਰੂਦ ਖਾ ਲਿਆ, ਦੋਵੇਂ ਚੀਜ਼ਾਂ ਖਾ ਲੈਂਦੇ ਸੀ ਤੁਰਿਆ ਫਿਰਦਾ। ਅੱਛਾ। ਮੈਂ ਕਹਿੰਦਾ ਚੱਲ ਭੁੱਖ ਲੱਗੀ, ਖਾ ਲੈਂਦੇ ਆ।
ਐਂਟੀਆਕਸੀਡੈਂਟ ਇਹਦੇ ਚ ਫਿਰ, ਹਨਾ?
ਕਮਾਲ ਹੀ ਕਰਤੀ ਯਾਰ ਇਹਨੇ। ਮੈਂ ਲਾਉਂਦਾ ਹੀ ਪਹਿਲਾਂ ਤਾਂ ਸੀਗਾ, ਪਹਿਲਾਂ ਵੀ ਲਾਉਂਦਾ ਰਿਹਾ, ਕਾਲਾ ਪੀਲੀਆ ਸੀਗਾ ਮੈਨੂੰ।
ਅੱਛਾ।
ਆਪਣੇ ਡਾਕਟਰ ਸਾਹਿਬ ਕਹਿੰਦੇ ਸਿਵਲ ਹਸਪਤਾਲ ਵਾਲੇ, ਇੱਧਰ ਸ੍ਰੀ ਮੁਕਤਸਰ ਸਾਹਿਬ ਵਾਲੇ, ਕਹਿੰਦੇ ਕਾਕਾ ਇਹ ਨਹੀਂ ਜਾਂਦਾ, ਇਹ ਤਾਂ ਜਿੰਨਾ ਚਿਰ ਤੂੰ ਜਿਉਂਦਾ ਰਹੇਗਾ, ਇਹ ਕੈਂਸਰ ਨਾਲੋਂ ਵੀ ਭੈੜੀ ਬਿਮਾਰੀ ਆ, ਹੱਡਾਂ 'ਚ ਹੀ ਜਾਊਗੀ।
ਅੱਛਾ।
ਮੈਂ ਇਹ ਚੀਜ਼ ਦਾ ਇਸਤੇਮਾਲ ਕਰਿਆ, ਗੰਨਾ ਖਾਧਾ, ਦੂਜੀਆਂ ਤਲੀਆਂ ਚੀਜ਼ਾਂ ਤੋਂ ਗੁਰੇਜ਼ ਕਰ ਲਿਆ। ਪਿਛਲੇ ਸਾਲ ਮੈਂ ਚੈੱਕ ਕਰਾ ਕੇ ਆਇਆ, ਦੋਵੇਂ ਰਿਪੋਰਟਾਂ ਮੇਰੇ ਕੋਲੇ ਪਈਆਂ। ਮੈਨੂੰ ਕਹਿੰਦਾ ਡਾਕਟਰ ਸਾਹਿਬ ਉਹੀ ਕਹਿੰਦੇ ਆ ਕਿ ਤੈਨੂੰ ਕਿਹਨੇ ਕਹਿਤਾ ਤੈਨੂੰ ਕਾਲਾ ਪੀਲੀਏ ਦਾ ਸ਼ੱਕ ਪਾਦਾ, ਤੈਨੂੰ ਤਾਂ ਹੈ ਹੀ ਨਹੀਂ।
ਅੱਛਾ।
ਕਿੱਥੇ ਉਹ ਕਹਿੰਦੇ ਇਹਦਾ ਖੂਨ ਚੋਂ, ਤੇਰੇ ਬਲੱਡ ਚੋਂ ਜਾਂਦੀ ਨਹੀਂ, ਮਰਨੋਂ ਮਰ ਜਾਏਗਾ।
ਦਵਾਈ ਤੁਸੀਂ ਕਿਤੋਂ ਨਹੀਂ ਲਈ?
ਦਵਾਈ ਦੇਸੀ ਲਈ ਸੀਗੀ।
ਅੱਛਾ।
ਘੋਲਗੀ ਕਲਾਂ ਤੋਂ।
ਠੀਕ ਹੈ।
ਉਹ ਦਵਾਈ ਵੀ ਲੱਸੀ ਲੁੱਸੀ ਨਾਲ ਲੈਣੀ ਸੀਗੀ, ਉਹ ਤਾਂ ਨਾਰਮਲ ਹੀ ਦਵਾਈ ਸੀਗੀ, ਮੈਡੀਸਨ ਨਹੀਂ ਲਈ ਕੋਈ ਵੀ।
ਅੰਗਰੇਜ਼ੀ ਦਵਾਈ ਨਹੀਂ ਵਰਤੀ ਤੁਸੀਂ ਕੋਈ ਵੀ। ਇਹ ਫਿਰ ਬਈ ਕਾਲੀ ਗਾਜਰ ਕੀ ਵਰਤੋਂ ਚ ਆਉਂਦੀ ਹੈ ਜ਼ਿਆਦਾ, ਕਿਵੇਂ ਖਾਂਦੇ ਆ ਲੋਕ ਇਹਨੂੰ?
ਇਹਦਾ ਜ਼ਿਆਦਾ ਤਾਂ ਖੈਰ ਜੂਸ ਵਾਲਾ ਹੀ ਹੈ ਕੰਮ।
ਅੱਛਾ।
ਜਾਂ ਕੀ ਉਹ ਬਣਾਉਂਦੇ ਹੁੰਦੇ, ਹਾਂ, ਉਹ।
ਕਾਂਜੀ ਬਣਾਉਂਦੇ ਆ। ਅੱਛਾ, ਖਾਣ ਚ ਕਿਵੇਂ ਹੁੰਦੀ ਆ, ਟੇਸਟ ਕਿਵੇਂ ਹੁੰਦਾ ਇਹਦਾ?
ਬਹੁਤ ਵਧੀਆ ਟੇਸਟ।
ਵਧੀਆ ਹੁੰਦਾ ਜੀ।
ਇਹ ਤਾਂ ਤੁਸੀਂ, ਅਸੀਂ ਘਰੇ ਝਾੜਨ ਲੱਗ ਗਏ ਤੇ ਉਹਦੇ ਇੰਨਾ ਤਾਂ ਮਹਿੰਗਾ ਰੰਗ ਲਿਆ ਕੇ ਨਹੀਂ ਹੱਥਾਂ ਨੂੰ ਚੜ੍ਹਦਾ, 4 ਦਿਨ ਰੰਗ ਨਹੀਂ ਲਹਿੰਦਾ।
ਪਤੀਲਾ ਵੀ ਕਾਲਾ ਕਰ ਦਿੰਦੀ ਹੈ, ਹਨਾ?
ਕਾਲਾ ਕਰ।
ਤਾਂ ਹੀ ਆਪਣੇ ਲੋਕ ਧਰਦੇ ਨਹੀਂ ਬਈ।
ਹਾਂ।
ਜਦੋਂ ਇਹ ਵੈਰਾਈਟੀ ਆਈ ਸੀ ਨਾ, ਉਦੋਂ ਯੂਨੀਵਰਸਿਟੀ ਦਿੰਦੀ ਸੀ।
ਗਜਰੇਲਾ ਬਣਾਤਾ ਇਹਦਾ, ਜਿਵੇਂ ਬੱਚੇ ਨਹੀਂ ਚਾਹ ਕੇ ਖਾਂਦੇ, ਚਾਕਲੇਟ ਵਾਲਾ ਕਾਲਾ ਗਜਰੇਲਾ ਬਣਿਆ, ਬਹੁਤ ਸਵਾਦ, ਟੇਸਟੀ ਬਣਿਆ। ਬਣਾਇਆ ਤਾਂ ਥੋੜ੍ਹਾ ਜਿਹਾ, ਟੇਸਟ ਹੀ ਵੇਖਿਆ ਸੀ।
ਅੱਛਾ, ਇਹ ਬਾਈ ਸਾਰਾ ਕੁਝ ਲਾਇਆ ਹਨਾ, ਇਹ ਬੈਂਗਣ ਹੋ ਗਏ, ਫੁੱਲ ਗੋਭੀ, ਮੂਲੀ ਹੋ ਗਈ ਹਨਾ।
ਹਾਂਜੀ, ਹਾਂਜੀ।
ਇਹ ਫਿਰ ਸਾਰਾ ਬਈ ਆਪ ਹੀ ਵੇਚਿਆ ਤੁਸੀਂ?
ਆਪ।
ਤੇ ਹੁਣ ਧਨੀਏ ਦਾ ਵੀ ਰੇਟ ਬਹੁਤ ਡਾਊਨ ਆ, 5-6 ਰੁਪਏ ਆ ਗਿਆ ਧਨੀਆ ਗੁੱਟੀ। ਤੇ ਤੁਸੀਂ ਫਿਰ ਇਹ ਪਕਾਉਣੇ ਹੋ ਹੁਣ?
ਪਕਾ ਲਾਂਗੇ ਇਹਨੂੰ ਤਾਂ।
ਅੱਛਾ, ਪਕਾ ਕੇ ਵੇਚੋਗੇ?
ਹਾਂਜੀ।
ਲਓ ਬਈ ਦੋਸਤੋ, ਇਹ ਪੰਜਾਬ ਦਾ ਉਹ ਮਿਹਨਤੀ ਕਿਸਾਨ ਆ ਜਿਹਨੇ ਆਪਦੀ ਸਬਜ਼ੀ ਨੂੰ ਸਿੱਟਿਆ ਨਹੀਂ ਮੰਡੀ 'ਚ ਜਾਂ ਵਾਹੀ ਨਹੀਂ ਰੇਟ ਘੱਟ ਕਰਕੇ, ਤੇ ਬਾਈ ਨੇ ਆਪ ਵੇਚਣ ਦਾ ਮਨ ਬਣਾਇਆ ਤੇ ਆਪ ਵੇਚ ਕੇ ਮੰਡੀ ਨਾਲੋਂ, ਬੋਲੀ ਨਾਲੋਂ ਦੁੱਗਣਾ ਤਿੱਗਣਾ ਰੇਟ ਲੈਂਦਾ। ਇਹ ਕੀ ਚੀਜ਼ ਆ ਬਾਈ?
ਮੂਲੀ ਆ ਵੀ।
ਲਓ ਬਾਈ, ਇਹ ਕਾਹਦੀ ਮੂਲੀ? ਤਾਂ ਐਂ ਲੱਗਦਾ ਕਿੱਲਾ ਕੱਢਿਆ ਹੁੰਦਾ ਜਿਵੇਂ।
ਕਿੱਲਾ ਕੱਢਿਆ ਹੁੰਦਾ। ਇਹ ਮੂਲੀਆਂ ਆਰਗੈਨਿਕ ਮੂਲੀਆਂ, ਸਾਡੇ ਮੂਲੀਆਂ ਲੈਣ ਵਾਲੇ ਵੀ ਕਹਿੰਦੇ ਸੀ ਮੂਲੀ ਤੁਹਾਡੀ ਘੱਟ ਲੰਮੀ ਆ, ਪੱਤੇ ਬਾਹਲੇ ਲੰਮੇ। ਮੈਂ ਕਿਹਾ ਆਰਗੈਨਿਕ ਚੀਜ਼ਾਂ ਦਾ ਤੁਹਾਨੂੰ ਪਤਾ ਹੀ ਨਹੀਂ ਲੋਕਾਂ ਨੂੰ।
ਲਓ, ਇਹ ਤਾਂ ਬਈ ਮਤਲਬ ਹੋਊਗੀ ਯਾਰ 7-8 ਕਿਲੋ ਦੀ, ਹਨਾ?
ਹਾਂ, ਹੋਊਗੀ ਆਰਾਮ ਨਾਲ।
ਬਹੁਤ ਡਬਲ ਹੋਈ ਪਈ ਆ। ਅਮਨੇ ਵੇਖੀ ਐਡੀ ਮੂਲੀ ਕਦੇ?
ਨਹੀਂ ਵੇਖੀ ਬਈ।
ਤੇਰੇ ਜਿੱਡੀ ਆ ਹਨਾ? ਹੈਂ?
ਆਹ ਚੀਜ਼ ਨਹੀਂ ਵੇਖੀ ਸੀ ਮੈਂ ਤਾਂ ਕਦੇ।
ਇਹ ਵੀ ਨਹੀਂ ਵੇਖੀ ਸੀ?
ਮੈਂ ਕਿਹਾ ਚੁਕੰਦਰ ਆ ਕਿਤੇ।
ਕਿਹੜੇ ਪੰਜਾਬ 'ਚ ਰਹਿਣਾ ਬਾਈ ਤੂੰ?
ਨਹੀਂ ਨਹੀਂ, ਜਦੋਂ ਮੈਂ ਕਹਿੰਦਾ ਇਹਦਾ ਉਹ ਤੋੜਿਆ, ਇੰਨਾ ਇੰਨਾ ਸੀ, ਮੈਂ ਕਿਹਾ ਚੁਕੰਦਰ ਲੱਗਿਆ ਹੋਇਆ ਕਿਤੇ।
ਅੱਛਾ।
ਇੰਨਾ ਇੰਨਾ ਬਾਹਰ ਸੀਗੀ ਇਹ।
ਨਹੀਂ, ਖਾਧੀ ਆ ਹੁਣ ਤੂੰ ਇਹ, ਟੇਸਟ ਕੀਤੀ, ਕਿਵੇਂ ਲੱਗੀ?
ਬਹੁਤ ਵਧੀਆ।
ਵਧੀਆ ਸਵਾਦ ਆ ਪੂਰੀ?
ਸਵਾਦ ਆ ਪੂਰੀ, ਬਾਕੀ ਆਰਗੈਨਿਕ ਆ ਨਾ।
ਤੇ ਬਈ ਤੇਰੇ ਜੀਭ, ਦੰਦ ਸਾਰੇ ਐ ਜਾਮ ਨਹੀਂ ਹੋ ਜਾਣਗੇ ਹਨਾ?
ਹਾਂ, ਹਾਂ।
ਖਾਣ ਚ ਕੌੜੀ ਕੂੜੀ ਤਾਂ ਨਹੀਂ?
ਨਹੀਂ ਨਹੀਂ, ਬਹੁਤ ਵਧੀਆ ਬਈ, ਮਿੱਠਾ।
ਪਹਿਲਾਂ ਕਦੇ ਨਹੀਂ ਦੇਖੀ ਸੀ ਕਾਲੀ ਗਾਜਰ?
ਨਹੀਂ, ਖਾਧੀ ਤਾਂ ਹੈ।
ਹਾਂ।
ਮੈਂ ਕਿਹਾ ਜਦੋਂ ਨਾ ਵੀ ਪੱਟਣ ਲੱਗਿਆ, ਇੰਨੀ ਕੁ ਬਾਹਰ ਸੀਗੀ।
ਅੱਛਾ।
ਐਂ ਲੱਗੇ ਜਿਵੇਂ ਚੁਕੰਦਰ ਹੁੰਦਾ ਗਾ।
ਠੀਕ ਹੈ। ਇਹ ਬਈ ਦੇਸੀ ਹੁੰਦਾ ਬੀਜ ਇਹ ਕਾਲੀ ਗਾਜਰ ਦਾ?
ਹਾਂਜੀ, ਆਪਣੀ ਯੂਨੀਵਰਸਿਟੀ ਦਾ ਤਿਆਰ ਹੈ ਇਹ।
ਯੂਨੀਵਰਸਿਟੀ ਦੀ ਆ ਬਲੈਕ ਬਿਊਟੀ, ਹੈ ਨਾ?
ਹਾਂਜੀ, ਬਲੈਕ।
Punjab black beauty. ਲਓ ਬਈ ਦੋਸਤੋ, ਜੇ ਕਿਸੇ ਨੇ ਗੋਭੀ, ਬਰੋਕਲੀ, ਗਾਜਰ ਲੈਣੀ ਹੈ ਨਾ, ਬਾਈ ਕੋਲੇ ਹਜੇ ਖੜੀ ਹੈ ਸਬਜ਼ੀ। ਇਹ ਪਿੰਡ ਆ ਕੋਟਲੀ, ਰਾਮਿਆਣੇ ਤੋਂ ਕੋਟਲੀ ਰੋਡ ਤੇ ਬਾਈ ਦਾ ਪਿੰਡ ਆ ਤੇ ਖੇਤ ਆ। ਆਪਦਾ ਨੰਬਰ ਦੱਸ ਦਿਓ ਬਾਈ ਜਰੂਰ।
94171 01937।
ਆਪਣੇ ਜਿਹੜੇ ਲੋਕ ਵੱਖ-ਵੱਖ ਬਿਮਾਰੀਆਂ ਨਾਲ ਲੜੀ ਜਾਂਦੇ ਆ, ਦਵਾਈਆਂ ਖਾਈ ਜਾਂਦੇ ਆ, ਡਾਕਟਰਾਂ ਦੇ ਘਰ ਭਰੀ ਜਾਂਦੇ ਆ, ਉਹਨਾਂ ਨੂੰ ਤੁਸੀਂ ਲਾਸਟ ਤੇ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਤਾਂ ਇਹ ਵੀ ਤਲੀਆਂ ਚੀਜ਼ਾਂ ਤੋਂ ਗੁਰੇਜ਼ ਕਰੋ।
ਹਾਂਜੀ।
ਜਿਹੜੀਆਂ ਸਬਜ਼ੀਆਂ ਆਰਗੈਨਿਕ ਖਾਓ। ਜਿਹੜੇ ਆਪਾਂ ਆਲੂ ਖਾਂਦੇ ਹਾਂ, ਆਲੂ ਨਹੀਂ ਗੇ, ਉਹ ਤਾਂ ਨਿਰੇ ਜ਼ਹਿਰ ਦੇ ਗੋਲੇ ਹੀ ਹੈ। ਆਪਦੀ ਚੀਜ਼ ਬੀਜ ਕੇ ਘੱਟ ਕਰ ਲਓ, ਡਾਕਟਰਾਂ ਨੂੰ ਦੇਣ ਨਾਲੋਂ ਸਹੀ ਆ।
ਸਹੀ ਆ।
ਘੱਟ ਖਾ ਲਓ।
ਆਹੋ, ਜ਼ਿਆਦਾ ਕੱਚੀਆਂ ਸਬਜ਼ੀਆਂ ਖਾਓ, ਹਰੀਆਂ ਸਬਜ਼ੀਆਂ, ਹਨਾ?
ਹਰੀਆਂ ਸਬਜ਼ੀਆਂ।
ਇਹ ਚੀਜ਼ਾਂ ਵਧੀਆ। ਠੀਕ ਆ ਬਾਈ ਜੀ, ਧੰਨਵਾਦ।
ਧੰਨਵਾਦ।